ਦਿਵਸ ਨੂੰ ਮਨਾਉਣ ਤੋਂ ਪਹਿਲਾਂ ਸਾਨੂੰ ਉਸ ਬਾਰੇ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ, ਤਾਂ ਜੋ ਅਸੀਂ ਉਸ ਦਿਨ ਦੀ ਵਿਸ਼ੇਸ਼ਤਾ ਅਤੇ ਮਹੱਤਵ ਨੂੰ ਸਮਝ ਸਕੀਏ। ਓਜ਼ੋਨ ਦਿਵਸ ਮਨਾਉਣ ਲੱਗਿਆਂ ਪਹਿਲਾ ਪ੍ਰਸ਼ਨ ਆਪਣੇ ਦਿਮਾਗ ਵਿੱਚ ਆਉਂਦਾ ਹੈ ਕਿ ਓਜ਼ੋਨ ਕੀ ਹੈ? ਓਜ਼ੋਨ ਆਕਸੀਜਨ ਦੇ ਤਿੰਨ ਅਣੂਆਂ ਤੋਂ ਬਣੀ ਇੱਕ ਗੈਸ ਹੈ, ਜੋ ਸਾਨੂੰ ਸੂਰਜ ਤੋਂ ਆਉਣ ਵਾਲੀਆਂ ਹਾਨੀਕਾਰਕ ਪਰਾਬੈਂਗਣੀ ਕਿਰਨਾਂ ਤੋਂ ਬਚਾਉਂਦੀ ਹੈ। ਓਜ਼ੋਨ ਪਰਤ ਹੋਣ ਦੇ ਕਾਰਨ ਇਹ ਖਤਰਨਾਕ ਕਿਰਨਾਂ ਵਾਪਸ ਚਲੀਆਂ ਜਾਂਦੀਆਂ ਹਨ ਅਤੇ ਲਾਭਦਾਇਕ ਕਿਰਨਾਂ ਧਰਤੀ ਤੇ ਪਹੁੰਚ ਜਾਂਦੀਆਂ ਹਨ। ਪਰ ਪਿਛਲੇ ਕੁਝ ਸਮੇਂ ਤੋਂ ਮਨੁੱਖੀ ਗਤੀਵਿਧੀਆਂ, ਜਿਵੇਂ ਕਿ ਮੁੱਖ ਤੌਰ ਤੇ ਫਰਿੱਜਾਂ ਤੇ ਏਸੀ ਵਿੱਚੋਂ ਨਿਕਲਣ ਵਾਲੀ ਕਲੋਰੋਫਲੋਰੋਕਾਰਬਨ ਗੈਸ, ਦਰੱਖਤਾਂ ਦਾ ਕੱਟਣਾ, ਪ੍ਰਦੂਸ਼ਣ ਆਦਿ ਦੇ ਕਾਰਨ ਓਜ਼ੋਨ ਪਰਤ ਵਿੱਚ ਕਈ ਥਾਵਾਂ ਤੇ ਛੇਕ ਹੋਣ ਲੱਗ ਗਏ ਹਨ, ਜਿਸ ਕਾਰਨ ਹੁਣ ਸੂਰਜ ਤੋਂ ਆਉਣ ਵਾਲੀਆਂ ਖਤਰਨਾਕ ਕਿਰਨਾਂ ਧਰਤੀ ਤੇ ਪਹੁੰਚਣ ਲੱਗ ਗਈਆਂ ਹਨ, ਜਿਸ ਦੇ ਸਿੱਟੇ ਵਜੋਂ ਮਨੁੱਖਾਂ ਵਿੱਚ ਕਈ ਬਿਮਾਰੀਆਂ, ਜਿਵੇਂ ਕਿ ਚਮੜੀ ਦਾ ਕੈਂਸਰ, ਅੱਖਾਂ ਦੀਆਂ ਬਿਮਾਰੀਆਂ, ਸੂਖਮ ਜੀਵਾਂ ਦਾ ਖਾਤਮਾ, ਤਾਪਮਾਨ ਵਿੱਚ ਪਰਿਵਰਤਨ, ਫਸਲਾਂ ਦੀ ਪੈਦਾਵਾਰ ਵਿੱਚ ਕਮੀ ਆਦਿ ਵਰਗੀਆਂ ਬਹੁਤ ਸਾਰੀਆਂ ਸਮੱਸਿਆਵਾਂ ਪੈਦਾ ਹੋ ਰਹੀਆਂ ਹਨ। ਇਹਨਾਂ ਸਾਰਿਆਂ ਤਰਾਸਦੀਆਂ ਤੋਂ ਬਚਣ ਲਈ ਕੁਝ ਉਪਾਅ ਵੀ ਹਨ। ਇਸ ਲਈ ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਹਨ, ਪ੍ਰਦੂਸ਼ਣ ਘੱਟ ਕਰਨਾ ਚਾਹੀਦਾ ਹੈ ਅਤੇ ਸਾਨੂੰ ਇਕੋ ਫਰੈਂਡਲੀ ਉਤਪਾਦਨਾਂ ਦੀ ਵਰਤੋਂ ਕਰਨੀ ਚਾਹੀਦੀ ਹੈ, ਤਾਂ ਜੋ ਅਸੀਂ ਓਜ਼ੋਨ ਪਰਤ ਨੂੰ ਬਚਾ ਸਕੀਏ। ਓਜ਼ੋਨ ਪਰਤ ਕਵਚ ਸਾਡਾ, ਓਜ਼ੋਨ ਪਰਤ ਕਵਚ ਸਾਡਾ, ਇਸ ਨੂੰ ਬਚਾਉਣਾ ਫਰਜ਼ ਸਾਡਾ, ਇਸ ਨੂੰ ਬਚਾਉਣਾ ਫਰਜ਼ ਸਾਡਾ। ਧੰਨਵਾਦ।